ਬਾਦਲ ਕਹਿਲਾ ਕੀ ਹੈ ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ। ਇਹ ਪਰਿਵਾਰ ਬਚਾਉਣਾ ਯਾਤਰਾ ਹੈ ਉਹ ਵੀ ਸਾਡਾ ਪਰਿਵਾਰ ਬਚਾਓ। ਮੈਂ ਹਰਾਇਆ, ਕਰਤੂਤਾਂ ਕਰਕੇ ਹਾਰੇ। ਕਾਹਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ? ਜੇ ਪਹਿਲਾਂ ਵਾਲਿਆਂ ਵਾਂਗੂ ਹੀ ਅਸੀਂ ਬਹਿ ਕੇ ਮੁੜ ਗਏ, ਫਿਰ ਕੀ ਫਾਇਦਾ ਹੋਇਆ ਜੀ? ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ। ਉਹ ਕਿਹੜਾ ਮਾੜਾ ਕੰਮ ਸੀ? ਉਹ 'ਚ ਵੀ ਉਹ ਤਾਂ ਪੈਸੇ ਮਿਲਦੇ ਸੀ, ਉਹ 'ਚ ਤਾਂ ਤਾੜੀਆਂ ਪੈਂਦੀਆਂ ਸੀ। ਹੁਣ ਹਰੇਕ ਹੀ ਉੱਠ ਕੇ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਤੁਰੇ ਫਿਰਦੇ ਨੇ, ਉਹ ਕੀ ਉਹਦਾ ਨਾਮ ਬਾਦਲ ਕਹਿਲਾ ਕੀ ਹੈ ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ। ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ। ਮੈਂ ਹਰਾਏ ਆ, ਕਰਤੂਤਾਂ ਕਰਕੇ ਹਾਰੇ। ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ? ਮੈਂ ਮੇਰੀ ਕੀ ਔਕਾਤ ਹੈ ਜੀ? ਪਬਲਿਕ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਦੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਦੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਦੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਸੋ ਇਹ ਪਬਲਿਕ ਹੈ ਜੀ, ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਹੈ ਸਭ ਪਹਿਚਾਨਤੀ ਹੈ। ਸੋ ਨੌਕਰੀਆਂ ਮਿਲ ਰਹੀਆਂ ਲੋਕਾਂ ਨੂੰ, ਚਾਲੀ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਦਿੱਤੀਆਂ, ਉਹੀ ਖਜ਼ਾਨਾ ਹੈ। ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਇੱਕ ਕਰੋੜ ਬੰਦਾ, ਕੱਲ ਤੱਕ ਦਾ ਅੰਕੜਾ ਆ ਗਿਆ ਮੇਰੇ ਕੋਲ, ਇੱਕ ਕਰੋੜ ਬੰਦਾ ਛੇ ਸੌ ਚੌਂਹਠ ਆਮ ਆਦਮੀ ਕਲੀਨਿਕਾਂ 'ਚ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ ਜੀ। ਹੋ ਸਕਦਾ ਇੱਕ ਕਰੋੜ ਇੱਕ ਕਰੋੜ ਨਾ ਹੋਵੇ, ਕਈ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ, ਪਰ ਜੇ ਸੱਠ ਸੱਤਰ ਲੱਖ ਵੀ ਮੰਨ ਲਈਏ, ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲਾਂ 'ਚ ਜਾਣੋਂ ਹਟ ਗਏ।